ਰਹਿ ਰਾਸ ਸਾਹਿਬ ਸਲੋਕ ਮਹਿਲਾ ਪਹਿਲਾ ਦੁਖ ਦਾਰੂ ਸੁਖ ਰੋਗ ਪਿਆ ਜਾਂ ਸੁਖ ਤਾਮ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਂ ਹਾਉ ਕਰੀ ਨਾ ਹੋਈ ਬੱਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਰਹਾਉ ਜਾਤ ਮਹਿ ਜੋਤ ਜੋਤ ਮਹਿ ਜਾਤਾ ਅਕਲ ਕਲਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ ਜਿਨ ਕੀ ਤਿਸ ਉਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਤਾ ਜੋ ਕਿਛ ਕਰਨਾ ਸੋ ਕਰ ਰਹਿਆ ਸੋ ਦਰ ਰਾਗ ਆਸਾ ਮਹਿ ਲਾ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਕਰ ਕੇਹਾ ਜਿਤ ਬਹਿ ਸਰਬ ਸੁਮਾਲੇ ਬਾਜੇ ਤੇਰੇ ਨਾਦ ਅਨੇਕ ਅ ਸੰਖਾਂ ਕੀਤੇ ਤੇਰੇ ਗਾਵਣ ਹਾਰੇ ਕੀਤੇ ਤੇਰੇ ਰਾਗ ਪਰਿਸੀਆਂ ਕਹੀਆਂ ਕੀਤੇ ਤੇਰੇ ਗਾਵਣ ਹਾਰੇ ਗਾਵਨ ਤੁਧ ਨੋ ਪਵਣ ਪਾਣੀ ਬਾਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਨ ਤੁਧਨੋ ਚੇਤ ਤੁਵਦ ਲਿਖ ਜਾਣਨ ਲਿਖ ਲੇਖ ਧਰਮ ਵਿਚਾਰੇ ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਨ ਤੁਧਨੋ ਸੇ ਦਸਮਾਦੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ गावਨ ਤੁਦਨੋ जति सती संतोषी गावन तुदनो वीर करारे गावन तुदनो पण्डत पडन रखीशरा जुग जुग वेदा नाले गावन तुदनो मोहनिया मनमोहन सुरग मच्छ पयाले गावन तुदनो रत्न उपाय तेरे अठसरती रत्न आले गावन तुदनो जोड महाबल सूरा गावन तुदनो खानी चारे गाव नु तुद नो गावन खांड मंडल भै मंडा कर कर रखे तेरे थारे से तुद नो गावन जो तुद पावन रत्ते तेरे भगत रसाले होर केते तुद नो गावन सेवा चेतना आवण नानक क्या बिचारे सोई सोई सदा सच साहिब साचा साची नाही ਹੈਤੀ ਹੋਸੀ ਜੈ ਨਾ ਜਸੀ ਰਚਨਾ ਜेन ਰਚਾਈ ਰੰਗੀ ਰੰਗੇ ਭਾਂਤੇ ਕਰ ਕਰ ਜਨਸੀ ਮਾਇਆ ਜਨੀ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਪਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਏ ਸੋ ਪਾਤਸ਼ਾਹ ਸਹਾपत ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਿਲਾ ਪਹਿਲਾ ਸੋਣ ਵੱਡਾ ਆਖੈ ਸਭ ਕੋਏ ਕੇਵੜ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇਰੇ ਰਹੇ ਸੁਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੈ ਤੇਰਾ ਕਿਤਾ ਕੇ ਵਡਚੀਰਾ ਰਹਾਓ ਸਾਬ ਸੁਰਤੇ ਮਰ ਘਰਤਕ ਪਾਈ ਸਾਬ ਕੀਮਤ ਮਰ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਜਾਈ ਤੇਰੀ ਤੇਰ ਵਡਿਆਈ ਸਾਬ ਸਤ ਸਭ ਤਪ ਸਾਬ ਚੰਗੀਆਂ ਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਧੁੱਦ ਬਿਨ ਸਿੱਤਿ ਇੱਕ ਨਾ ਪਾਈਆ ਕਰਮ ਮਿਲੈ ਨਹੀਂ ਠਾਕ ਰਹੀਆ ਆਖਣ ਵਾਲਾ ਓ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਧਾਰਾ ਜਿਸ ਤੂੰ ਦੇਹੇ ਤਸੈ ਕਿਆ ਚਾਰਾ ਨਾਨਕ ਸਚ ਸਵਾਰਣ ਹਾਰਾ ਆਸਾ ਮਹਿਲਾ ਪਹਿਲਾ ਆਖਾਂ ਜੀਵਾ ਵਿਸਰਾ ਮਰ ਜਾਓ ਆਖਣ ਓ ਘਾ ਸੱਚਾ ਨਾਉ ਸਾਚੇ ਨਾਮ ਕੀ ਲਾਗੈ ਫ਼ੂਖ ਉਤ ਫ਼ੂਖ ਹੈ ਖਾਏ ਚਲਿਆ ਦੁਖ ਸੋ ਕਿਉ ਵਿਸਰੈ ਮੇਰੀ ਮਾਇ ਸਾਚਾ ਸਾਹਿਬ ਸਾਚਾ ਨਹੀਂ ਰਹਾ ਸਾਚੇ ਨਾਮ ਕੀ ਤੇਲ ਵੜਿਆ ਆਖ ਤਕੇ ਕੀਮਤ ਨਹੀਂ ਪਾਈ ਜੇ ਸਾ ਮਿਲ ਕੈ ਆਖਣ ਪਾ ਵਡਾ ਨਾ ਹੋਵੈ ਘਾਟ ਨਾ ਜਾਏ ਨਾ ਉਹ ਮਰੈ ਨਾ ਹੋਵੈ ਸੋਗ ਦੇਂਦਾ ਰਹਾ ਨਾ ਚੁਕਾ ਪੋਗ ਗੁਣ ਇਹੋ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਇ ਜੇ ਵਡ ਆਪੋ ਤੇਵੜ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਾਸਮ ਵਿਸਾਰ ਹਾਂ ਤੇ ਕਮ ਜਾਤ ਨਾਨਕ ਨਾਵੇਂ ਬਾਜ ਸੁਨਾਤ राग गुजरी महल्ला चौथा हर के जन सतगुरु सत पुरखा बिनो करो गुरपास हम कीरै किरमा सतगुरु शरणाई कार दया नाम परगास मेरे मीत गुरुदेव मोको राम नाम परगास गुरमत नाम मेरा प्राण सखाई हरकीरत हमरी रहरा सुहाव ਹਰ ਜਨ ਕੇ ਵੜਾ ਪਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਸੈ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਣ ਜਮ ਪਾਸ ਜੋ ਸਤਿਗੁਰ ਸ਼ਰਣ ਸੰਗਤ ਨਹੀਂ ਆਏ ਤਿਗ ਜੀਵੇ ਤਿਗ ਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਨੇ ਨੁਰ ਮਸਤਗਿ ਲਿਖਿਆ ਲੇਖਾਸ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹਲਾ ਪੰਜਵਾਂ ਕਾਹੇ ਰੇ ਮਨ ਚਿਤ ਵਹਿ ਉਦੰਦ ਜਿਆ ਹਰ ਹਰ ਜੀਉ ਪਰਿਆ ਸੈ ਪਥਰ ਮਹਿ ਜੰਤੇ ਪਾਈ ਤਾਕਾਰ ਰਖਿਆ ਗਾ ਕਰ ਧਰਿਆ मेरे माधो जी सतसंगत मिले सो तरया गुर परम पद पाया सुखे काष्ट हरिया रहाओ जनन पिता लोक सुत बनता कोई ना किस की तरया सिर सिर रिजिक संबाहे ठाकुर काहे मन पव कर ऊडे ऊड उड़ आवै सह कोसा तिस पाचै बचरे चरया ਤੈਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ ਸਾਬ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰਤਾਲ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰਾ ਵਰਿਆ ਰਾਗ ਆਸਾ ਮਹਿਲਾ ਚੌਥਾ ਸੋ ਪੁਰਖ ਇਕ ਓ ਅੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮਾਇ ਦਮਯਪਾਰਾ ਸਬਤਿ ਆਵੈ ਸਬਤਿ ਆਵੈ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਬਦੀ ਤੁਮਾਰੇ ਜੀ ਤੁਂ ਜੀ ਆਂਗਾ ਦਾਤਾਰਾ ਹਰ ਧਿਆਵੋ ਸੰਤੋਜੀ ਸਭ ਦੁਖ ਵਿਚਾਰਣਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਏਕੋ ਪ੍ਰਕਾਸ਼ਮਾਨ ਇੱਕ ਦਾਤੇ ਇੱਕ ਪਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨ ਅਵਰ ਨਾ ਜਾੜਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕੀ ਗੁਣ ਆਖ ਵਖਾਣਾ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤੈਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤੈਨ ਤੂਟੀ ਜਮ ਕੀ ਫਾਸੀ ज्ञान निरपओ जिन कर निरपओ ध्याया जी तिन कापओ सब गवासी जिन सेविया जिन सेविया मेरा हर जी ते हर हर रूप समासी से तन से तन जिन हर ध्याया जी जान नानक तिन बल जासी तेरी भगत तेरी भगत भंडार जी भरे बेअंत अन्त बेअंत तेरे भगत तेरे भगत सलाहन तुत जी హర అనేక అన తేరీ తరీ అనక కర హర పూజా జీ తప తాప జప బా తేరే అనేక తేర అనేక పడ బిమరత సా జీ కారట్ కర్మ క్రతా సే భగత శే భగత పయ జన నక జీ జో పాగవం ਤੂੰ ਆਤਪੁਰਖ ਪਰੰਪਰਕਰਤਾ ਜੀ ਤਉਦ ਜੇਵੜ ਅਵਰ ਨ ਕੋਈ ਤੂੰ ਜੋ ਬ੍ਰੁਦੂ ਏਕੋ ਸਦਾ ਸਰਾਤੁ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਰਿ ਆਪੇ ਭਾਵ ਸੋਈ ਵਰਤ ਜੀ ਤੂੰ ਆਪੇ ਕਰੈ ਸੋ ਹੋਈ ਤੁਰਿ ਆਪੇ ਸ੍ਰੇਸ਼ਟ ਸਾਉ ਪਾਈ ਜੀ ਤੁਦ ਆਪੇ ਸਿਰ ਸਭ ਗੋਈ ਜਾਨ ਨਾਨਕ ਗੁਣ ਗਾਵਾ ਕਰਤੇ ਕੇ ਜੀ जो सब सका जानो आसा महला चौथा तू कता सचार मैं डासाई जो तो पावै सोई थी सी जो तू दे सोई हो पाई रहा सब तेरी तू सब नी त्याया जिसनो कृपा ते नाम रतन पाया गुरमुख लादा मन मुख गवाया ਤੁਸੀਂ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆ ਓ ਸਭ ਤੁਝ ਹੀ ਮਾਹੈਂ ਤੁਜ ਬਿਨ ਦੂਜਾ ਕੋਈ ਨਾਹੀਂ ਜੀ ਜੰਤ ਸਭ ਤੇਰਾ ਖੇਰ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਣਾਏ ਸੋਹੀ ਜਨ ਜਾਣੈ ਹਰ ਗੁਣ ਸਦਹੀ ਆਖ ਵਖਾਣੈ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਿਜੇ ਹੀ ਹਰ ਨਾਮ ਸੁਮਾਇਆ తపే కర్తా తేరాబి అవరణ కోర సో జన నగట ఆశా మహల్లా పలా చె నివాసా పాని పినా పంకజ మోహో పగ నీ చాలా हम देखा तह डोबी अले मन एक न चेत मूड मना हर बिशरत तेरे गुण गल रखाओ ना हो जती सती नहीं पड़या मूर्ख मुगदा जन्म पया प्रणवत नानक तिन की शरणा जिन तू नाही विसरिया आसा महला पंजवा పై ప్రాపత మేవి నమ తర పవ జల తరణ కన్మ వృతాంగ తర్మ నాక మ सेवा साधना जन्या हो नानक शरण परे की रखो शर्मा श्री वाहे गुरु जी की फते पातशा दशमी कबे बाच बेनती चौपाई अमरी करो हाथ दर अच्छा पूर्ण हो की इच्छा तब मन रहा हमारा अपना जान करो प्रतपारा हमरे दुष्ट सब तुम काब हो आप हाथ दै मोहे बचाव सुखी बसै मोरो परिवार सेवक सिख से सब करतारा तारा मोर अच्छा निज कर दै कर सान को आज संगर है पूर्ण होए हमारी आशा तोर भजन की रह प्यासा ਪੁਮਾ ਛਾੜ ਕੋਈ ਅਵਰਣ ਧਿਆਉ ਜੋ ਪਰ ਚਹੋਂ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਐ ਚੁਣ ਚੁਣ ਸੱਤਰ ਹਮਾਰੇ ਮਾਰੀਆ ਆਪ ਹਾਥ ਦਾ ਮੁਝੇ ਉਭਰਿ ਆਏ ਮਰਨ ਕਾਲ ਕਾ ਤ੍ਰਾਸ ਨਿਵਰਿਆ ਊ ਜੋ ਸਦਾ ਹਮਾਰੇ ਪੱਛਾ ਸ੍ਰੀ ਅਸੂ ਜੂ ਕਰਿ ਹਉ ਰੱਛਾ ਰਾਖ ਲੇਹੋ ਮਹਾਰਖਲ ਹਾਰੇ ਸਾਹਿਬ ਸੰਤਾ ਸਹਾਈ ਤੇ ਆਰੇ दीन बुष्के हन्ता तु चतुर्दशकन्ता काल पाए ब्रह्मा भवतरा काल पाए शिवजू अवतरा काल पाये कार्षण प्रकाशा सकल काल का किया तमासा जाल जोगी शिव कि वेदराज ब्रह्मा जु जन काल लोक सुवारा नमस्कार है हमारा जन काल सब जगत बनायो देव दक्षन उपजायो శివ గు పల మో బ కట్ కట్ కే అంకి జన పలే బ పీతి తర అసూ సృష్టి పూల संतनंद तो पाए ते दुखी सुख पाए साधन के सुखी एक एक की पीर पहचान कट कट के पट पट की जानै जाव उदरक करा करता रा प्रजा धरतव देहे अपारा जव याकरक करत हो कबहु तुम मै मिलत देह धर सब हु जेते बदन शेष सबतारा आप अपनी बूजी उचारै तुम सब हित रहत निरालम जानत बेद भेद अर आलम निरंकार निर्विकार निर्लंब आद अनील अनाद असंभ ताका मूढ उचारत भेदा जाको पेवन न पावत बेदा ताकोकर पाहनि अनमान महामूळ कश भेद न जानत మహాదే కోత సరంకారా కే ప్రత సంసార రూప రూపా రంక పవ కహా అసకి ओतपुर खान बहर रचदिनी कहूं फूल राजा मैं बैठा कहूं सिमट पे हो संग करे कैठा साग्री श्रेष्ठ दिखाये चंपाव आद जुगाद स्वरूप सोयम् पाव आबरछा मेरी तुम करो सिख उभार अ सिख संगरो दुष्ट जिते उठवत उत्पाता सकल मलेच करो रण काता जे आ तोय तौ सर नी परे तिनके दुष्ट दुख तहु मारे पूरख जवन पग परे ते हारे तिनके तुम संकट सब टारे जो कल को एक बार ते ऐ ह ताके काल निकट न ऐ ह रक्षा होए ताहि सब काला दुष्ट अरिष्ट करें तत्काला कृपा दृष्ट तन जाय निहर हो ताके तापत नख मोह हर हो रेद सेद कर्मो सब होय दुष्ट छाश व न कोई एक बार जिन तुम्हे संभारा काल फांसते ताहे उभारा जिन नर नाम ते हारो कहा दारद दुष्ट दोख ते रहा खड़ग केत मैं शरण तिहारी आप हाथ दैले हो बारी सर्ब ठार मोहो सहाई दुष्ट दोख तेले हो बचाई खडग केत मैं शरण तेहारी आप हाथ दैले हो बारी सर्वथारमो हो सहाय दुष्ट दोख ले हो बचाई सुमया माहि गहि जब ते तुम रहत तब ते कौ आंखतरे नहीं आन्यो राम रहीम पुराण कुरान अनेक कहय मते त न मन्नेव सिमरत शास्त्र वेद सब बहु ਭੇਦ ਕਹੈ ਹਮ ਏਕ ਨ ਜਾਣਿਓ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰੋ ਮੈਂ ਨ ਕਹਿਓ ਸਭ ਤੋਹੇ ਬਖਾਨਿਓ ਦੁਹਰਾ ਸਗਲ ਦਵਾਰ ਕੋ ਛਾੜ ਕੈ ਗਹਿਓ ਤੁਹਾਰੋ ਦਵਾਰ ਬਾਹੇ ਗਹੇ ਕੀ ਲਾਜ ਅਸ गोविंद दास तुहार राम कली महल्ला तेजा आनंद एक ओअंकार सतगुरु प्रसार आनंद भया मेरी माए सतगुरु मैं पाया सतगुरु ता पाया सहज सेती मनव जियां बधाईया राग रतन परिवार परियां शब्द गावन आईया शाबदो ता गावो हरि के रा मन जिनी बसाया ਗਹ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ ਸਭ ਨਾ ਗੱਲਾਂ ਸਮ ਰੱਖ ਸੁਆਮੀ ਸੋ ਕਿਉ ਮਨੋ ਵਿਸਾਰੇ कहा नानक मन मेरे सदा रोह हरनाले सच्चे साहिब क्या नाही कर तेरा घर ता तेरा सब किस है जिस देह सो पावै सदा सेवत सलाह तेरी नाम मन बसावै नाम जिन का मन बसिया बाजे शब्द कने रे कहा नानक सच्चे साहिब ਕਿਆ ਨਾਹੀ ਘਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਹੀ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ ਘਰ ਸ਼ਾਂਤ ਸੁਖ ਮਨ ਆਏ ਵਸਿਆ ਜਨੀ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਾ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਵਤਤ ਘਰ ਸਭਾਗੇ ਘਰ ਸਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ ਪੰਚ ਦੂਤ ਤੁਦ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਦ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹ ਨਾਨਕ ਤਹਿ ਸੁਖ ਹੋਆ ਤਿਤ ਘਰ ਅਨਹਦ ਵਾਜੇ ਆਨੰਦ ਸੁਣੋ ਵਡ ਭਾਗੀ ਹੋ ਸਦਲ ਮਨੋ ਰਤ ਪੂਰੇ पार भ्रह्म प्रभ पाया उतरे सगल विसूरे रोग संताप उतरे सुनी सच्ची वाणी संत साजन पये सरसे पूरे गुरते जानी सुनते पुनीत कहते पवित सतगुर रहया पर पूरे बिनवंत नानक गुरचरण लागे वाजे अनहद तूरे मुंदा बनी महला पंजवा थाल विच तिन वस्तु पयो सत संतोख विचारो अमृत नाम ठाकुर का पयो जिसका सबसे आधारो ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹੇ ਵਸਤ ਜੀਨਹ ਜਾਈ ਨਿਤ ਨਿਤ ਰਖਿ ਵਰਤਾਰੋ ਤਮ ਸੰਸਾਰ ਚਰਨ ਲਗਤਰਿਐ ਸਭ ਨਾਨਕ ਬ੍ਰਹਮ ਪ੍ਰਸਾਰੋ ਸ਼ਲੋਕ ਮਹੱਲਾ ਪੰਜਵਾਂ ਕੇਰਾ ਕੀਤਾ ਜਾਤੋ ਨਹੀਂ ਨੈਨੋ ਜੋਗ ਕੀ ਤੋਈ मैं निर्गुण यारे को गुण नाही आपे तर्स पयोई तर्स पया रामत होई सतगुरु सजना मिलेया नानीवा मिले ता तनु मन थिव हरेया तरस पया मेहे रामत हो सतग सजना नाम नानकु जीवा जिवान मन थीव हरे पौडि जिथे तर्थ जिथे को ने उथे तेरी रख अग्नि उदर महे ਸੁਨ ਕਹਿ ਜਮ ਕੇ ਦੂਤ ਨਾਇ ਤੇਰਾ ਛਡ ਜਾਏ ਬਹੁ ਜਲ ਬਿਖ ਸੁਨਸਾ ਹੋ ਕੁਰਿ ਸ਼ਬਦੀ ਪਾਰ ਪਾਏ ਜਿਨ ਕੋ ਲਗੀ ਪਿਆਸ ਅੰਮ੍ਰਿਤ ਈ ਖਾਏ ਕਲ ਮੈਂ ਇਹੋ ਪੁਨ ਗੁਣ ਗੋਵਿੰਦ ਗਾਏ ਸਾਵਸਨੋ ਕਿਰਪਾ ਲੋ ਸੁਮਹਲੇ ਸਾਹੇ ਸਾਹੇ ਮਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ सलोक महला पंचमा अंतर गुर आराधना जिहवा जप गुर नाम नेत्री सात गुर पेखना श्रवणी सुनना गुर नाम सात गुर से रते दरगह पाइय ठाव कह नानक कृपा करे जिसनो एह वथ दे ਜਾਗ ਮਹ ਹੈ ਉਤਮ ਕਾਢੀਐ ਵਿਰਲੇ ਕੀ ਕੇ ਮਹੱਲਾ ਪੰਗਵਾ ਰਖੇ ਰਖਣਹਾਰ ਆਪਿ ਉਬਾਰੈਨ ਗੁਰ ਕੀ ਪੈਰੀ ਪਾਈ ਕਾਇ ਸੁਵਾਰੈਨ ਹੋ ਆਇ ਆਪ ਦਿਆਲੋ ਮਨੋ ਨ ਵਿਸਾਰੈਨ ਸਾਧ ਜਨਾ ਕਾ ਸੰਗ ਭਵ ਜਲ ਤਾਰੈਨ ਸਾਖਤ ਨਿੰਦਕ ਦੁਸ਼ਟ ਖਨ ਮਹਿ ਬਧਾਰੈਨ ਤਿਸ ਸਾਹਿਬ ਕੀ ਤੇ ਕ नानक मनै माहे जिस सिमरत सुख हो सगले दुख साहिब की किते नानक मन माहे जिस सिमरत सुख हो ਛਾਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ